ਜੋ ਸਰਦਾਰ ਮਹਿੰਦਰ ਸਿੰਘ ਜੀ ਪਿੰਡ ਬਾਠ ਤੋਂ, ਉਹਨਾਂ ਦੇ ਸਾਹਮਣੇ ਘਰ ਜਿਹੜਾ ਸੀਗਾ ਉਹ ਸਾਡੇ ਭੈਣ ਜੀ, ਤਾਈ ਜੀ ਬੋਲਦੇ ਸੀ ਅਸੀਂ, ਅਜੈਬ ਕੌਰ। ਅਜੈਬ ਕੌਰ ਸੱਚੇ ਪਾਤਸ਼ਾਹੀ ਦੇ ਰਿਸ਼ਤੇਦਾਰੀ ਵਿੱਚੋਂ ਸੀ ਤੇ ਉਹਨਾਂ ਨੇ ਹੀ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਇੱਦਾਂ ਕਰੋ, ਜਦੋਂ ਬਹੁਤ ਹੀ ਮਾੜੀ ਤੇ ਗਰੀਬੀ ਦੀ ਅਵਸਥਾ ਦੇ ਵਿੱਚ ਸੀ, ਤੁਸੀਂ ਸੱਚੇ ਪਾਤਸ਼ਾਹੀ ਕੋਲ ਜੇਠੂਵਾਲ ਜਾਓ, ਉਹ ਤੁਹਾਨੂੰ ਰਾਜੀ ਕਰ ਦੇਣਗੇ। ਔਰ ਉਹਨਾਂ ਨੇ ਆਪਣੇ ਬੇਟੇ ਨੂੰ, ਉਹਨਾਂ ਦਾ ਨਾਂ ਗੁਰਚੈਨ ਸਿੰਘ ਸੀ, ਉਹਨਾਂ ਨੂੰ ਨਾਲ ਭੇਜਿਆ। ਨਾਲ ਭੇਜਿਆ ਕਿ ਤੁਸੀਂ, ਉਹ ਤੁਰ ਕੇ ਹੀ ਉਦੋਂ ਗਏ ਸੀ ਉੱਥੇ ਜੇਠੂਵਾਲ ਪਿੰਡ ਬਾਠ ਤੋਂ। ਉੱਥੇ ਜਾ ਕੇ ਸੱਚੇ ਪਾਤਸ਼ਾਹੀ ਨੂੰ ਜਦੋਂ ਦਰਬਾਰ ਪੁੱਛ ਕੇ ਚਲੇ ਗਏ ਤੇ ਜਾ ਕੇ ਸਿੱਧਾ ਸੱਚੇ ਪਾਤਸ਼ਾਹੀ ਨੂੰ ਮਿਲੇ। ਜਾ ਕੇ ਕਹਿੰਦੇ ਜੀ ਅਸੀਂ ਸੱਚੇ ਪਾਤਸ਼ਾਹੀ ਨੂੰ ਮਿਲਣਾ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਸੀ ਪਹਿਲਾਂ। ਸੱਚੇ ਪਾਤਸ਼ਾਹੀ ਨੇ ਕਿਹਾ ਕੋਈ ਗੱਲ ਨਹੀਂ, ਬੈਠੋ ਤੁਸੀਂ, ਮੂੰਹ ਹੱਥ ਧੋ, ਫਿਰ ਤੁਹਾਨੂੰ ਮਿਲਦੇ ਹਾਂ। ਉਨੀ ਦੇਰ ਨੂੰ ਉਹਨਾਂ ਦਾ ਲੜਕਾ ਗੁਰਚੈਨ ਸਿੰਘ ਉਹ ਵੀ ਮਗਰ ਸਾਈਕਲ 'ਤੇ ਚਲੇ ਗਿਆ। ਉਹਨਾਂ ਜਾ ਕੇ ਕਿਹਾ, ਸੱਚੇ ਪਾਤਸ਼ਾਹ ਨੂੰ ਕਿਹਾ ਕਿ ਪਿਤਾ ਜੀ, ਬਾਪੂ ਜੀ ਹੁਣਾਂ ਨੇ ਤੁਹਾਡੇ ਕੋਲ ਨਾ ਇਹ ਦੋ ਗੁਰਸਿੱਖ ਭੇਜੇ ਆ ਜਿਹੜੇ ਕਿ ਬਹੁਤ ਹੀ ਗਰੀਬੀ ਹਾਲਾਤ ਦੇ ਵਿੱਚ ਔਰ ਬਿਮਾਰੀਆਂ ਦੇ ਮਾਰੇ ਹੋਏ ਆ, ਉਹਨਾਂ ਦੀ ਬੇਨਤੀ ਸੁਣੋ। ਔਰ ਉਸ ਸਮੇਂ ਸੱਚੇ ਪਾਤਸ਼ਾਹ ਨੇ ਕਿਹਾ ਕਿ ਠੀਕ ਹੈ, ਮੈਨੂੰ ਮਿਲ ਪਏ ਸੀ ਤੇ ਮੈਂ ਬਿਠਾਇਆ, ਕੋਈ ਨਹੀਂ, ਉਹਨਾਂ ਦੀ ਬੇਨਤੀ ਸੁਣਦੇ ਆ। ਉਹਨਾਂ ਦੁਬਾਰਾ ਘਰੋਂ ਆ ਕੇ ਜਦੋਂ ਸਾਡੇ ਪਿਤਾ ਜੀ ਸਰਦਾਰ ਮਹਿੰਦਰ ਸਿੰਘ, ਉਹਨਾਂ ਨੂੰ ਦੱਸਿਆ ਕਿ ਤੁਹਾਨੂੰ ਸੱਚੇ ਪਾਤਸ਼ਾਹ ਹੀ ਮਿਲੇ ਸੀ, ਉਹ ਕਹਿੰਦੇ ਨਹੀਂ ਜੀ ਸਾਨੂੰ ਨਹੀਂ ਮਿਲੇ। ਜਦ ਕਿ ਉਹ ਅਣਜਾਣ ਸੀ, ਉਹਨਾਂ ਨੂੰ ਪਤਾ ਨਹੀਂ ਸੀ, ਕਿਉਂਕਿ ਘਰੋਂ ਉਹਨਾਂ ਨੂੰ ਦੱਸ ਕੇ ਇਹ ਭੇਜਿਆ ਗਿਆ ਸੀਗਾ ਕਿ ਉਹਨਾਂ ਦੇ ਉੱਤੇ ਇੰਨਾ ਨੂਰ ਆ ਔਰ ਉਹਨੇ ਜੋਤ ਦਾ ਪ੍ਰਕਾਸ਼ ਆ, ਤੁਸੀਂ ਮੱਥੇ ਨਹੀਂ ਲੱਗ ਸਕਦੇ। ਔਰ ਉਹਨਾਂ ਦੇ ਮਨ ਦੇ ਵਿੱਚ ਇਹ ਗੱਲ ਆ ਗਈ ਕਿ ਇਹ ਕਹਿੰਦੇ ਸੱਚੇ ਪਾਤਸ਼ਾਹ ਨੂੰ ਤੁਸੀਂ ਮਿਲੇ ਸੀ, ਉਹੀ ਸੱਚੇ ਪਾਤਸ਼ਾਹ ਜਿਨ੍ਹਾਂ ਨੂੰ ਤੁਸੀਂ ਮਿਲੇ ਸੀ, ਤੇ ਸਾਨੂੰ ਤੇ ਇਹ ਦੱਸਿਆ ਸੀ ਉਹਨਾਂ ਦੇ ਮੱਥੇ ਨਹੀਂ ਲੱਗਿਆ ਜਾਂਦਾ, ਤੇ ਇਹ ਤੇ ਇੱਕ ਬਾਹਰੋਂ ਇਨਸਾਨ ਦੀ ਤਰ੍ਹਾਂ ਹੀ ਸਾਨੂੰ ਨਜ਼ਰ ਆਇਆ। ਦੇਖੋ ਸੱਚੇ ਪਾਤਸ਼ਾਹ ਨੇ ਬਾਅਦ ਜਦੋਂ ਆਏ ਤਾਂ ਉਹਨਾਂ ਨੇ ਕਿਹਾ ਮੈਂ ਬੇਨਤੀ ਕਰਨੀ ਆ। ਮਹਾਰਾਜ ਨੇ ਕੀ ਕਿਹਾ ਕਿ ਮਹਿੰਦਰ ਸਿੰਘ ਤੇਰੀ ਬੇਨਤੀ ਅੱਜ ਨਹੀਂ ਸੁਣਨੀ ਹੈ, ਤੁਸੀਂ ਰਾਤ ਰਹੋ, ਰਾਤ ਰਹੋਗੇ, ਉਸ ਤੋਂ ਬਾਅਦ ਸਵੇਰੇ ਤੁਹਾਡੀ ਬੇਨਤੀ ਸੁਣਾਂਗੇ। ਹੁਣ ਆਰਾਮ ਨਾਲ ਤੁਸੀਂ ਥੱਕੇ ਆਏ ਹੋ, ਨਹਾ ਧੋ ਕੇ ਆਰਾਮ ਕਰੋ, ਫੁਲਕਾ ਛਕੋ ਸਵੇਰੇ। ਜਿਹੜੀ ਮਨ ਦੇ ਵਿੱਚ ਇੱਕ ਸ਼ੰਕਾ ਤੇ ਦੁਬਿਧਾ ਲੈ ਕੇ ਬੈਠ ਗਏ, ਉਹ ਰਾਤ ਨੂੰ ਮਹਾਰਾਜ ਨੇ ਫਿਰ ਕਲੀਅਰ ਕਰ ਦਿੱਤੀ। ਹੋਇਆ ਇਸ ਤਰ੍ਹਾਂ, ਕਿਉਂਕਿ ਇਹ ਸਾਰੀ ਜਿਹੜੀ ਹੈ ਵਿਥਿਆ ਜਿਹੜੀ ਹੈ ਮੇਰੇ ਪਿਤਾ ਜੀ ਨੇ ਖੁਦ ਆਪ ਸੁਣਾਈ ਹੋਈ ਕਿ ਜਦ ਮੈਂ ਪੁੱਛਿਆ ਸੀ ਕਿ ਤੁਸੀਂ ਚਰਨੀ ਕਿੱਦਾਂ ਲੱਗੇ ਸੀ, ਫਿਰ ਉਹ ਕਹਿੰਦੇ ਜਦੋਂ ਅਸੀਂ ਰਾਤ ਸੌਂ ਗਏ ਤੇ ਸੱਚੇ ਪਾਤਸ਼ਾਹ ਜੀ ਜੋਤ ਸਰੂਪ ਹਾਜ਼ਰ ਹੋ ਗਏ। ਸੁੱਤਿਆਂ ਨੂੰ ਉੱਠ ਕੇ ਵਾਲਾਂ ਤੋਂ ਫੜ ਕੇ ਉੱਠ ਕੇ ਕਹਿੰਦੇ ਉੱਠ ਲੱਗ ਮੱਥੇ। ਕੀ ਕਹਿੰਦਾ ਸਾਂ ਮੱਥੇ ਨਹੀਂ ਲੱਗਿਆ ਜਾਂਦਾ। ਜਦੋਂ ਉਹਨੇ ਕਹਿੰਦੇ ਵਾਲਾਂ ਤੋਂ ਫੜ ਕੇ ਮੈਨੂੰ ਮਹਾਰਾਜ ਨੇ ਉੱਪਰ ਕੀਤਾ ਤੇ ਮੈਂ ਉੱਠ ਕੇ ਅੱਖਾਂ ਘੇੜ ਕੇ ਵੇਖਣ ਦੀ ਕੋਸ਼ਿਸ਼ ਕੀਤੀ ਤੇ ਜੋਤ ਦਾ ਇੰਨਾ ਰੁਸ਼ਨਾਈ ਤੇ ਚਮਕਾਰਾ ਪਿਆ, ਮੇਰੀਆਂ ਅੱਖਾਂ ਚੁੰਧਿਆ ਗਈਆਂ ਤੇ ਮੈਂ ਥੱਲੇ ਡਿੱਗ ਪਿਆ। ਫੇਰ ਦੂਜੀ ਵਾਰੀ ਖੜੇ ਕਰ ਲਿਆ, ਕਹਿੰਦੇ ਉੱਠ ਲੱਗ ਮੱਥੇ। ਕੀ ਕਹਿੰਦਾ ਮੈਂ ਮੱਥੇ ਲੱਗਿਆ। ਦੁਬਾਰੇ ਜਦੋਂ ਮੈਂ ਫੇਰ ਵੇਖਣ ਦੀ ਕੋਸ਼ਿਸ਼ ਕੀਤੀ ਤੇ ਮੈਨੂੰ ਅੱਖਾਂ ਦੇ ਵਿੱਚ ਇੰਨੀ ਰੋਸ਼ਨੀ ਦਾ ਜੋਤ ਦਾ ਚਮਕਾਰਾ ਪਿਆ ਕਿ ਮੈਂ ਚੁੰਧਿਆ ਕੇ ਫੇਰ ਥੱਲੇ ਡਿੱਗ ਪਿਆ। ਫਿਰ ਪਿਤਾ ਜੀ ਨੇ ਦੱਸਿਆ ਸੀਗਾ ਕਿ ਮੈਂ ਗੁਰਮੇਜ ਕੌਰ ਮੇਰੀ ਮਾਤਾ ਜੀ ਦਾ ਨਾਂ ਸੀ, ਕਹਿੰਦੇ ਮੈਂ ਕਿਹਾ ਕਿ ਜੋ ਉੱਠ, ਇੱਥੇ ਬਹੁਤ ਵੱਡੀ ਸ਼ਕਤੀ ਆ ਜਿਹੜੀ ਮੇਰੇ ਦੁੱਖ ਦਲਿੱਦਰ ਵੀ ਬਾਹਰ ਆ, ਮੈਂ ਇਸ ਟਾਈਮ ਬਿਲਕੁਲ ਤੰਦਰੁਸਤ ਆ ਤੇ ਜੋ ਮਹਾਰਾਜ ਨੇ ਮੈਨੂੰ ਵਿਖਾਇਆ ਮੈਂ ਹੁਣ ਸੌਂ ਨਹੀਂ ਸਕਦਾ। ਸੁਬਾਹ ਹੋਈ, ਹੱਥ ਮੂੰਹ ਧੋ ਕੇ ਨਹਾ ਕੇ ਫਿਰ ਗਏ, ਸੱਚੇ ਪਾਤਸ਼ਾਹ ਜੀ ਨੇ ਬੁਲਾ ਲਿਆ। ਕਹਿੰਦੇ ਹਾਂ ਮਹਿੰਦਰ ਸਿੰਘ ਕਰੋ ਬੇਨਤੀ ਕੀ ਕਰਨੀ ਹੈ। ਉਸ ਸਮੇਂ ਉਹਨਾਂ ਨੇ ਕੋਈ ਬੇਨਤੀ ਨਹੀਂ ਕੀਤੀ, ਕਿਉਂਕਿ ਬੇਨਤੀ ਕੀ ਕਰਨੀ ਸੀ, ਉਹਨਾਂ ਨੇ ਤਾਂ ਸਾਰਾ ਕੁਝ ਵੇਖ ਲਿਆ ਹੈ। ਹੱਥ ਜੋੜ ਕੇ ਖੜੇ ਹੋ ਕੇ ਚਰਨਾਂ ਦੇ ਉੱਤੇ ਨਮਸਕਾਰ ਕੀਤੀ, ਸੱਚੇ ਪਾਤਸ਼ਾਹ ਮੈਂ ਬੇਨਤੀ ਕੀ ਕਰਨੀ ਹੈ, ਖੁਦ ਤਾਂ ਤੁਸੀਂ ਸਭ ਕੁਝ ਜਾਣਨਹਾਰ ਹੋ, ਜੋ ਮੇਰੇ ਮਨ ਦੇ ਵਿੱਚ ਇੱਕ ਦੁਵਿਧਾ ਵੀ ਆਈ ਸੀ ਉਹ ਵੀ ਤੁਸੀਂ ਰਾਤ ਦੂਰ ਕਰ ਦਿੱਤੀ ਹੈ, ਇਸ ਤੋਂ ਵੱਧ ਹੁਣ ਮੈਂ ਬੇਨਤੀ ਕੀ ਕਰਨੀ ਹੈ। ਉਦੋਂ ਉਹਨਾਂ ਨੇ ਕੋਈ ਬੇਨਤੀ ਨਹੀਂ ਕੀਤੀ ਔਰ ਚਰਨਾਂ ਦੇ ਉੱਤੇ ਡਿੱਗ ਗਏ ਤੇ ਉਦੋਂ ਤੋਂ ਲੈ ਕੇ ਸਾਰਾ ਜੀਵਨ ਉਹਨਾਂ ਨੇ ਸੱਚੇ ਪਾਤਸ਼ਾਹ ਜੀ ਦੇ ਹੁਕਮ ਵਿੱਚ ਹੀ ਗੁਜ਼ਾਰਿਆ। ਔਰ ਇੱਥੋਂ ਤੱਕ ਵੀ ਹੁੰਦਾ ਸੀ ਕਿ ਸੱਚੇ ਪਾਤਸ਼ਾਹ ਜੀ ਦਿਨ ਰਾਤ ਉਹਨਾਂ ਦੇ ਨਾਲ ਸਾਕਸ਼ਾਤ ਗੱਲਾਂ ਕਰ ਰਹੇ ਹੁੰਦੇ। ਇੱਕ ਵਾਰੀ ਉਹ ਖੇਤਾਂ ਦੇ ਵਿੱਚ ਕੰਮ ਕਰ ਰਿਹਾ ਸੀਗੇ, ਉੱਥੇ ਸੱਚੇ ਪਾਤਸ਼ਾਹ ਨੇ ਸਿੱਧਾ ਹੀ ਹੁਕਮ ਦੇ ਦਿੱਤਾ ਕਿ ਮਹਿੰਦਰ ਸਿੰਘ ਹੁਣੇ ਜੇਠੂਵਾਲ ਆ ਜਾ। ਉਹਨੇ ਕੱਪੜੇ ਵੀ ਨਹੀਂ ਬਦਲੇ। ਘਰ ਆ ਕੇ ਕਹਿੰਦੇ ਗੁਰਮੇਜ ਕੌਰ ਮੈਨੂੰ ਕੱਪੜੇ ਦੇ ਦੇ। ਸੱਚੇ ਪਾਤਸ਼ਾਹ ਨੇ ਕਿਹਾ ਜਿੱਦਾਂ ਹੈਗਾ ਇੱਦਾਂ ਹੀ ਆ ਜਾ। ਪਿੰਡੋਂ ਚੱਲ ਪਏ, ਤੁਰ ਕੇ ਜਾ ਕੇ ਜੇਠੂਵਾਲ ਪਹੁੰਚ ਗਏ। ਸੱਚੇ ਪਾਤਸ਼ਾਹ ਜੀ ਅੱਗੋਂ ਦਰਬਾਰ ਦੇ ਵਿੱਚੋਂ ਬਾਹਰ ਆ ਰਹੇ ਸੀਗੇ, ਪਿੰਡ ਤੋਂ ਬਾਹਰ ਹੀ ਉਹਨਾਂ ਨੂੰ ਦਰਸ਼ਨ ਹੋ ਗਏ, ਉੱਥੇ ਮਿਲ ਪਏ ਤੇ ਮਿਲ ਕੇ ਕਹਿੰਦੇ ਸੱਚੇ ਪਾਤਸ਼ਾਹ ਮੈਂ ਬੇਨਤੀ ਕਰਾਂ। ਨਮਸਕਾਰ ਕੀਤੀ, ਕਹਿੰਦੇ ਹਾਂ ਦੱਸੋ। ਮੈਂ ਕਹਿੰਦੇ ਜੀ ਤੁਹਾਡਾ ਹੁਕਮ ਹੋਇਆ ਸੀ ਕਿ ਵੀ ਜਿੱਦਾਂ ਹੈਗਾ ਉੱਦਾਂ ਹੀ ਆ ਜਾ, ਮੈਂ ਕੱਪੜੇ ਵੀ ਨਹੀਂ ਬਦਲੇ, ਇੱਦਾਂ ਹੀ ਆ ਗਿਆ। ਫਿਰ ਸੱਚੇ ਪਾਤਸ਼ਾਹ ਨੇ ਹੱਸ ਕੇ ਕਿਹਾ ਜੇ ਤੂੰ ਇੱਦਾਂ ਹੀ ਆ ਗਿਆ ਨਾ ਤਾਂ ਅਸੀਂ ਤੈਨੂੰ ਅੱਗੋਂ ਚੱਲ ਕੇ ਮਿਲਣ ਵਾਸਤੇ ਆਏ ਹਾਂ।
ਉਸ ਤੋਂ ਬਾਅਦ ਅੱਗੇ ਫਿਰ ਕਹਿੰਦੇ ਚਲੋ ਹੁਣ ਉੱਥੇ ਪਹੁੰਚੋ ਤੇ ਦਰਬਾਰ ਜਾ ਕੇ ਨਹਾ ਧੋ ਕੇ ਕੱਪੜੇ ਬਦਲੋ, ਕੱਪੜੇ ਬਦਲ ਕੇ ਤੇ ਫਿਰ ਤੁਸੀਂ ਬੈਠੋ, ਅਸੀਂ ਆਉਂਦੇ ਹਾਂ ਜਨਾਬ। ਔਰ ਇਸ ਤਰ੍ਹਾਂ ਦੇ ਕੌਤਕ ਜਦੋਂ ਮਹਾਰਾਜ ਦਿਖਾ ਦਿੰਦੇ ਆ ਤੇ ਫਿਰ ਸਾਡਾ ਵਿਸ਼ਵਾਸ ਜਿਹੜਾ ਉਹ ਕਦੇ ਵੀ ਡੋਲਦਾ ਨਹੀਂ। ਔਰ ਉਹਨਾਂ ਨੇ ਇੱਥੋਂ ਤੱਕ ਮਹਾਰਾਜ ਦੇ ਉੱਤੇ ਨਿਹਚਾ ਤੇ ਨਿਸ਼ਚਾ ਸੀ ਕਿ ਸੰਸਾਰ ਮੇਰੇ ਨਾਲ ਗੁੱਸੇ ਹੋ ਜਾਵੇ, ਲੇਕਿਨ ਮੈਂ ਪਰਮਾਤਮਾ ਦੇ ਹੁਕਮ ਤੋਂ ਇੱਧਰ ਉੱਧਰ ਨਹੀਂ ਹੋਵਾਂਗਾ। ਔਰ ਈਵਨ ਕਿ ਪਿੰਡ ਦੇ ਵਿੱਚ ਜਦੋਂ ਬੈਠ ਜਾਂਦੇ ਹੁੰਦੇ ਸੀਗੇ ਤੇ ਲੋਕ ਉਹਨਾਂ ਨੂੰ ਕਈ ਤਰ੍ਹਾਂ ਦੇ ਮਿਹਣੇ ਵੀ ਮਾਰਦੇ ਹੁੰਦੇ, ਤੈਨੂੰ ਖੂਹ ਤੋਂ ਪਾਣੀ ਨਹੀਂ ਲੈਣ ਦਿਆਂਗੇ, ਤੂੰ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਨਹੀਂ, ਤੇਰੇ ਧੀਆਂ ਪੁੱਤਾਂ ਦੇ ਰਿਸ਼ਤੇ ਨਹੀਂ ਹੋਣਗੇ, ਕੋਈ ਤੇਰੇ ਨਾਲ ਕਰੇਗਾ ਨਹੀਂ ਡਾਕਟਰ। ਪਰ ਉਹਨਾਂ ਨੇ ਆਪਣਾ ਇੱਕੋ ਹੀ ਨਿਸ਼ਚਾ ਤੇ ਨਿਸ਼ਚਾ ਰੱਖਿਆ ਸੀਗਾ ਕਿ ਜੇ ਸਤਿਗੁਰ ਨੇ ਚਾਹਿਆ ਤੇ ਮੇਰਾ ਸਭ ਕੁਝ ਹੋਵੇਗਾ। ਸੋ ਇਹ ਮੇਰੇ ਵੀਰ ਰਣਜੀਤ ਸਿੰਘ ਜੀ ਨੇ ਜੋ ਉਹਨਾਂ ਦੇ ਬਾਰੇ ਦੇ ਵਿੱਚ ਹਰ ਬਾਣੀ ਲੱਭ ਕੇ ਲਿਆਂਦੀ ਆ ਔਰ ਸ਼ਬਦ ਵੀ ਉਸੇ ਘਰ ਦਾ ਪੜ੍ਹਿਆ ਹੈ ਔਰ ਈਵਨ ਕਿ ਸਾਰੀ ਡਿਟੇਲ ਹੀ ਕੱਢ ਕੇ ਲਿਆਂਦੀ ਆ ਕਿ ਕਿੰਨੀ ਵਾਰੀ ਉਹ। ਬਹੁਤ ਬਹੁਤ ਧੰਨਵਾਦ ਕਰਦਾ ਮੈਂ ਵੀਰ ਜੀ ਦਾ। ਔਰ ਅੱਗੇ ਹੋਰ ਮੇਰੇ ਕਿਸੇ ਗੁਰਸਿੱਖ ਵੀਰ ਨੇ ਹਰ ਬਾਣੀ ਸਾਂਝੀ ਕਰਨੀ ਹੋਵੇ, ਚਲੋ ਮੈਂ ਹੀ ਕਰਾਂਗਾ। ਹੁਣ ਆਓ ਮੈਂ ਇੱਕੀ ਮਾਘ ਸ਼ਹਿਨਸ਼ਾਹੀ ਸੰਮਤ ਅੱਠ ਦੀ ਹਰ ਬਾਣੀ ਸਾਂਝੀ ਕਰਦਾ ਹਾਂ। ਪਹਿਲਾਂ ਪੰਜ ਜੈਕਾਰੇ ਲਾ ਲਈਏ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇਹ ਹਰ ਬਾਣੀ ਇੱਕੀ ਮਾਘ ਸ਼ਹਿਨਸ਼ਾਹੀ ਸੰਮਤ ਅੱਠ, ਪਿੰਡ ਬਾਠ, ਜ਼ਿਲ੍ਹਾ ਅੰਮ੍ਰਿਤਸਰ, ਮਹਿੰਦਰ ਸਿੰਘ ਦੇ ਗ੍ਰਹਿ, ਗ੍ਰੰਥ ਨੰਬਰ ਤੇਈ, ਪੰਨਾ ਨੰਬਰ ਤਿੰਨ ਸੌ ਛਿਆਲੀ ਤੇ ਹੈ।
ਇੱਥੇ ਧਰਮ ਤੇ ਧਰਨੀ ਕੀ ਵਿਚਾਰ ਕਰ ਰਹੇ ਨੇ, ਉਹ ਕੀ ਕਹਿ ਰਹੇ ਨੇ, ਉਹ ਇਸ ਹਰ ਬਾਣੀ ਦੇ ਵਿੱਚ ਦੱਸਿਆ ਗਿਆ। ਧਰਮ ਕਹੇ ਧਰਨੀ ਮੇਰੀਆਂ ਟੁੱਟ ਗਈਆਂ ਲੱਤਾਂ, ਹਿੰਮਤ ਮਾਤ ਰਹੀ ਨਾ ਰਾਈਆ। ਧਰਮ ਕੀ ਕਹਿ ਰਿਹਾ ਐ? ਧਰਨੀ ਹੈ, ਮੇਰੀਆਂ ਤੇ ਲੱਤਾਂ ਟੁੱਟ ਗਈਆਂ, ਹਿੰਮਤ ਨਹੀਂ ਰਹਿ ਗਈ। ਔਰ ਕਿਉਂ ਨਹੀਂ ਰਹੀ? ਬਿਨਾ ਪ੍ਰਭੂ ਤੋਂ ਰੱਖੇ ਕੋਈ ਨਾ ਪਤਾ, ਪਤਤ ਹੋਈ ਜਗਤ ਲੁਕਾਈਆ। ਜਗਤ ਜਗਿਆਸੂਆਂ ਮਾਰੀਆਂ ਗਈਆਂ ਮੱਤਾਂ, ਸਤ ਵਿੱਚ ਨਾ ਕੋਈ ਸਮਾਈਆ। ਸਭ ਦਾ ਅੰਤਸ਼ਕਰਨ ਹੋਇਆ ਤੱਤਾ, ਅਗਨੀ ਤਤ ਨਾ ਕੋਈ ਬੁਝਾਈਆ। ਸੋ ਆਪਾਂ ਵੇਖ ਹੀ ਰਹੇ ਹਾਂ ਸਾਰਾ ਕੁਛ। ਅੰਤਸ਼ਕਰਨ ਤੱਤਾ ਹੋਇਆ, ਬਰਦਾਸ਼ਤ ਕਿਸੇ ਕੋਲੋਂ ਕੁਛ ਨਹੀਂ ਹੋ ਰਿਹਾ। ਹਿਰਦੇ ਪ੍ਰੇਮ ਰਿਆ ਨਾ ਰਤਾ, ਰਤਨ ਅਮੋਲਕ ਰੂਪ ਨ ਕੋਇ ਦਰਸਾਈਆ। ਚਾਰੋ ਕੁੰਟ ਸਾਰੇ ਕਰਦੇ ਖਤਾ, ਬਖਸ਼ਿਸ਼ ਵਿੱਚ ਰਹਿਮਤ ਵਿੱਚ ਰਹਿਮਤ ਨਾ ਕੋਈ ਕਮਾਈਆ। ਜੀਵ ਕਰਦੇ ਹੱਤਾ, ਹੱਤਿਆ ਵੇਖੀ ਖਲਕ ਖੁਦਾਈਆ। ਜੀਵ ਹੱਤਿਆ ਕਿਹੜੀ ਹੈ? ਜਿਹੜੀ ਅਸੀਂ ਸੰਸਾਰੀ ਜਾਨਵਰਾਂ ਨੂੰ, ਪੰਛੀਆਂ ਨੂੰ, ਪਸ਼ੂਆਂ ਨੂੰ ਮਾਰ ਮਾਰ ਕੇ ਉਹਨਾਂ ਦੀ ਹੱਤਿਆ ਕਰਕੇ ਖਾ ਰਹੇ ਹਾਂ। ਸਾਚੇ ਸਥਰ ਕੋਈ ਨਾ ਲੱਥਾ, ਜਾਰੜਾ ਸੇਜ ਨਾ ਕੋਈ ਹੰਢਾਈਆ। ਧੂੜੀ ਲੱਗੇ ਨਾ ਕਿਸੇ ਮੱਥਾ, ਮਸਤਕ ਖਾਕ ਨਾ ਕੋਈ ਰਮਾਈਆ। ਕਲਯੁਗ ਮਾਇਆ ਸਭ ਨੂੰ ਪਾਈਆਂ ਨੱਥਾਂ, ਚਾਰੋਂ ਕਿੰਟ ਖਿੱਚੇ ਵਾਹੋ ਦਾਈਆ।
ਧਰਮ ਕਹੇ ਮੈਂ ਕੁਕਰਮ ਦੀ ਧਾਰ ਢੱਠਾ, ਬਲ ਰਹਿਣ ਕੋਈ ਨਾ ਪਾਈਆ। ਧਰਮ ਕਹਿ ਰਿਹਾ ਧਰਨੇ ਨੂੰ ਕਿ ਮੈਂ ਤੇ ਕੁਕਰਮ ਦੀ ਧਾਰ ਵਿੱਚ ਆ ਗਿਆ ਔਰ ਕੁਕਰਮ ਇੰਨਾ ਜ਼ਿਆਦਾ ਫੈਲ ਗਿਆ ਕਿ ਮੇਰੇ ਵਿੱਚ ਬਲ ਹੀ ਨਹੀਂ ਰਹਿ ਗਿਆ। ਫਿਰੀ ਦੁਹਾਈ ਅੱਠ ਸੱਠਾਂ, ਤੀਰਥ ਟੱਟ ਰਹੇ ਕੁਰਲਾਈਆ। ਰੋਂਦੇ ਵੇਖ ਮੰਦਰ ਮਸਜਿਦ ਸ਼ਿਵ ਦਵਾਲੇ ਮਠਾਂ, ਅੰਧ ਅੰਧੇਰਾ ਛਾਈਆ। ਮੈਂ ਦਰੋਹੀ ਨਵ ਸੱਤ ਨੱਠਾਂ, ਭੱਜਾਂ ਵਾਹੋ ਦਾਈਆ। ਆਤਮ ਪਰਮਾਤਮ ਤੱਕਿਆ ਕਿਸੇ ਨਾ ਇਕੱਠਾ, ਪਾਰ ਬ੍ਰਹਮ ਬ੍ਰਹਮ ਵਿੱਚ ਨਾ ਕੋਈ ਸਮਾਈਆ। ਆ ਧਰਮ ਕਹਿ ਰਿਹਾ ਧਰਨੀ ਵੀ ਆਤਮ ਤੇ ਪਰਮਾਤਮ ਇਕੱਠੇ ਨਹੀਂ ਕਿਸੇ ਵੀ ਦੱਸਣਾ, ਕਿਉਂਕਿ ਜਦੋਂ ਕੁਕਰਮ ਜ਼ਿਆਦਾ ਛਾ ਜਾਂਦਾ ਹੈ ਤੇ ਫਿਰ ਆਤਮਾ ਉਧਰਲੇ ਪਾਸੇ ਹੋ ਜਾਂਦੀ ਹੈ, ਪਰਮਾਤਮਾ ਵੱਲ ਨਹੀਂ ਰਹਿੰਦੀ। ਮੈਂ ਕੋਟਨ ਕੋਟ ਵੇਖੇ ਜਟਾ ਧਾਰੀ ਜਟਾ, ਟਿੱਲਿਆਂ ਫੂਲ ਫੁਲਾਈਆ। ਮੈਂ ਜਿੱਧਰ ਤੱਕਿਆ ਮੈਨੂੰ ਉਧਰੋਂ ਪੈਂਦੀਆਂ ਸੱਟਾਂ। ਇਹ ਧਰਮ ਕਹਿ ਰਿਹਾ ਧਰਮ, ਮੈਂ ਜਿੱਧਰ ਵੇਖ ਰਿਹਾ ਉਧਰੋਂ ਹੀ ਮੈਨੂੰ ਸੱਟਾਂ ਪੈਂਦੀਆਂ। ਸੱਟਾਂ ਕਿਹੜੀਆਂ? ਵਿਕਾਰਾਂ ਦੀਆਂ, ਕੁਕਰਮ ਦੀਆਂ, ਕੂੜ ਦੀਆਂ। ਮੈਂ ਜਿੱਧਰ ਤੱਕਿਆ ਮੈਨੂੰ ਉਧਰੋਂ ਪੈਂਦੀਆਂ ਸੱਟਾਂ, ਕਲਯੁਗ ਕੂੜਾ ਆਪਣਾ ਬਲ ਧਰਾਹੀਆ। ਧਰਮ ਸ਼ਾਸਤਰਾਂ ਪਿਆ ਰੱਟਾ, ਝਗੜਾ ਸਕੇ ਨਾ ਕੋਈ ਮਟਾਈਆ। ਧਰਮ ਦੁਆਰਿਆਂ ਦੇ ਵਿੱਚ ਵੀ, ਧਰਮ ਸ਼ਾਸਤਰਾਂ ਦੇ ਵਿੱਚ ਵੀ ਰੱਟਾ ਪਿਆ ਹੋਇਆ, ਕਿਉਂਕਿ ਪਰਮਾਤਮਾ ਜਿਹੜਾ ਉਹ ਇੱਕੋ ਹੀ ਹੈ। ਕਿਸੇ ਦੀ ਕੀਮਤ ਰਹੀ ਨਾ ਟਕਾ, ਅਵਤਾਰ ਪੈਗੰਬਰ ਗੁਰ ਹੱਟੋ ਹੱਟ ਵਕਾਈਆ। ਗੁਰੂਆਂ, ਅਵਤਾਰਾਂ, ਪੈਗੰਬਰਾਂ ਦੇ ਨਾਂ ਤੇ ਵੀ ਕੀ ਆ, ਮਾਇਆ ਬਟੋਰੀ ਜਾ ਰਹੀ ਹੈ।
ਸਤ ਧਰਮ ਦਾ ਦਿਸੇ ਕੋਈ ਨਾ ਮਾਰਗ ਸੱਚਾ, ਸੱਚ ਵਿੱਚ ਨਾ ਕੋਈ ਸਮਾਈਆ। ਕੰਚਨ ਗੜ ਬਣੇ ਨਾ ਕਾਇਆ ਮਾਟੀ ਕੱਚਾ, ਤਨ ਵਜੂਦ ਨਾ ਕੋਈ ਵਡਿਆਈਆ। ਮਨੁਆ ਦਹਿ ਦਿਸ਼ਾ ਉਠ ਉਠ ਨਸਾ, ਭੱਜੇ ਵਾਹੋ ਦਾਈਆ। ਮਨੁਆ ਮਨ ਜਿਹੜਾ ਸਾਡਾ ਦਹਿ ਦਿਸ਼ਾ ਸਾਰੇ ਦਿਸ਼ਾਵਾਂ ਦੇ ਵਿੱਚ ਹੀ ਭੱਜਾ ਫਿਰਦਾ, ਇੱਕ ਜਗ੍ਹਾ ਤੇ ਪਰਮਾਤਮਾ ਵੱਲ ਟਿਕਾਊ ਅਵਸਥਾ ਦੇ ਵਿੱਚ ਆਉਂਦਾ ਹੀ ਨਹੀਂ। ਜੀਵ ਜਗਿਆਸੂ ਮਾਇਆ ਅਗਨ ਵਿੱਚ ਮੱਚਾ, ਅੰਮ੍ਰਿਤ ਮੇਘ ਨਾ ਕੋਈ ਬਰਸਾਈਆ। ਧਰਮ ਕਹੇ ਧਰਮ ਕਹੇ ਧਰਨੀਏ ਜਿੰਨਾ ਚਿਰ ਸਤਿਗੁਰ ਸ਼ਬਦ ਪੁਰਖ ਅਕਾਲ ਦਾ ਨਾ ਉੱਠਿਆ ਬੱਚਾ। ਬਚਿਆ ਬਚਪਨ ਕੰਮ ਕਿਸੇ ਨਾ ਆਈਆ। ਮੈਂ ਉਸ ਦਾ ਤੈਥੋਂ ਪੁੱਛਣ ਆਇਆ ਪਤਾ, ਪਰਮੇਸ਼ਰ ਦਰ ਪੜਦਾ ਦੇ ਉਠਾਈਆ। ਧਰਨੀ ਕਹੇ ਧਰਮ ਜਿਸ ਨੂੰ ਲੱਭਦੇ ਕੋਟਾਂ ਲੱਖਾਂ, ਅਣਗਿਣਤ ਧਿਆਨ ਲਗਾਈਆ। ਮੈਂ ਉਸ ਦੀ ਰਹਿਮਤ ਵਿੱਚ ਵਸਾਂ, ਮਿਹਰਬਾਨ ਮਿਹਰਬਾਨ ਅਖਵਾਈਆ। ਤੂੰ ਦਰਸ਼ਨ ਕਰ ਲੈ ਬਿਨਾਂ ਨੇਤਰ ਅੱਖਾਂ, ਅੱਖੀਆਂ ਅੱਖੀਆਂ ਵਿੱਚ ਬਦਲਾਈਆ। ਉਹ ਵਸੇ ਭਗਤਾਂ ਦੀ ਕੁੱਲੀ ਕੱਖਾਂ, ਮਹੱਲ ਅਟਲ ਜਗਤ ਨਜ਼ਰ ਕਿਸੇ ਨਾ ਆਈਆ। ਉਹ ਕਿੱਥੇ ਵਸਦਾ ਹੈ? ਭਗਤਾਂ ਦੀ ਕੁੱਲੀ ਕੱਖਾਂ। ਕੁੱਲੀ ਕੱਖ ਕਿਹੜੀ ਕਿਹੜੀ ਹੈ ਸਾਡੀ? ਹੈ ਸਾਢੇ ਤਿੰਨ ਅੱਖ ਦਾ ਸਰੀਰ।
ਮੈਂ ਉਸ ਦੇ ਚਰਨਾਂ ਵਾਸਤਾ ਘੱਤਾਂ, ਆਪ ਆਪਣਾ ਸੀਸ ਨਵਾਈਆ। ਜਿਸ ਦਾ ਇੱਕ ਡੰਕਾ ਫਤਿਹ, ਫਤਿਹ ਸਭ ਦੇ ਉੱਤੇ ਪਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। ਨੇਕਲੰਕ ਨਰਹਿਣ ਨਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਆਦਿ ਜੁਗਾਦਿ ਸਰਬ ਕਲਾ ਸਮਰਥਾ, ਸਮਰੱਥ ਸੁਆਮੀ ਅੰਤਰਜਾਮੀ ਇੱਕ ਖਵਾਈਆ। ਕਿਉਂਕਿ ਉਹ ਆਦਿ ਜੁਗਾਦਿ ਸਰਬ ਕਲਾ ਸਮਰੱਥ ਹੈ, ਉਹਦੇ ਕੋਈ ਕਲਾ ਨਹੀਂ ਹੈ। ਆਦਿ ਜੁਗਾਦਿ ਸ਼ੁਰੂ ਤੋਂ ਲੈ ਕੇ ਅੰਤ ਤੱਕ, ਜਦੋਂ ਸੰਸਾਰ ਜਦੋਂ ਦਾ ਬਣਿਆ ਜਦੋਂ ਤੱਕ ਰਹੇਗਾ, ਤੇ ਸੁਆਮੀ ਉਹ ਇੱਕੋ ਹੀ ਹੈ ਸਾਰਿਆਂ ਦਾ। ਹਰਬਾਣੀ ਦੇ ਸੱਚੇ ਪਾਤਸ਼ਾਹ ਨੇ ਲਿਖਾਇਆ, ਹਿੰਦੂ ਮੁਸਲਮ ਸਿੱਖ ਈਸਾਈ ਸਾਰੇ ਕਰੋ ਪ੍ਰੀਤੀ, ਪ੍ਰੀਤਮ ਸਭ ਦਾ ਧੁਰ ਦਾ ਇੱਕੋ ਮਾਹੀਆ। ਔਰ ਮਾਹੀ ਦੇ ਵਿੱਚ ਵੰਡਾਂ ਨਹੀਂ ਪੈ ਸਕਦੀਆਂ। ਵੰਡਾਂ ਸਿਰਫ ਸੰਸਾਰ ਦੇ ਵਿੱਚ ਹੈ। ਜਿਵੇਂ ਜਿਵੇਂ ਗੁਰੂ ਪੀਰ ਪੈਗੰਬਰ ਅਵਤਾਰ ਆਏ ਤੇ ਅਸੀਂ ਸੰਸਾਰੀਆਂ ਨੇ ਉੱਥੇ ਉੱਥੇ ਹੀ ਉਸ ਧਰਮ ਨੂੰ ਸਥਾਪਤੀ ਕਰ ਲਿਆ ਔਰ ਉੱਥੇ ਉੱਥੇ ਹੀ ਟਿਕ ਗਏ। ਪਰਮਾਤਮਾ ਇੱਕ ਹੈ ਜਿਹੜਾ ਆਦਿ ਜੁਗਾਦਿ ਉਹਦੀ ਹੋਂਦ ਰਹਿਣੀ ਹੈ। ਸੱਚੇ ਪਾਤਸ਼ਾਹ ਨੇ ਇਸੇ ਕਰਕੇ ਸਾਨੂੰ ਇਹ ਨਿਯਮ ਲਿਖਾ ਦਿੱਤੇ ਆ। ਪਹਿਲਾ ਨਿਯਮ, ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ। ਕੇਵਲ ਦਾ ਮਤਲਬ ਹੁੰਦਾ ਸਿਰਫ, ਓਨਲੀ। ਕਿਹਦਾ? ਅਕਾਲ ਪੁਰਖ ਦਾ। ਸਤਿਗੁਰ ਕੇਵਲ ਸ਼ਬਦ ਨੂੰ ਮੰਨਣਾ। ਸ਼ਬਦ ਕੀ ਹੈ? ਜੋ ਸਤਿਗੁਰ ਨੇ ਉਚਾਰਿਆ ਹੋਇਆ, ਔਰ ਚੌਵੀ ਗ੍ਰੰਥ ਸਾਰੇ ਸ਼ਬਦ ਨੇ। ਜਿਸ ਸਰੀਰ ਵਿੱਚ ਪ੍ਰਗਟ ਹੋਵੇ ਉਸ ਦਾ ਸਤਿਕਾਰ ਕਰਨਾ, ਕਿਉਂਕਿ ਜਿਸ ਸਰੀਰ ਵਿੱਚ ਪ੍ਰਗਟ ਹੁੰਦਾ ਹੈ ਹੋ ਕੇ ਸੰਸਾਰ ਦੇ ਵਿੱਚ, ਤਾਂ ਹੀ ਆਪਣੀ ਖੇਲ ਕਰਦਾ। ਔਰ ਉਹ ਸਰੀਰ ਪਰਮਾਤਮਾ ਦਾ ਹੁੰਦਾ, ਅੰਦਰ ਵੀ ਉਹੀ ਹੁੰਦਾ ਤੇ ਬਾਹਰ ਵੀ ਉਹੀ ਹੁੰਦਾ।
ਹੁਣ ਮੈਂ ਇੱਥੇ ਸੀ ਹਰ ਸੰਗਤ ਪਾਸੋਂ ਔਰ ਸੱਚੇ ਪਾਤਸ਼ਾਹੀ ਪਾਸੋਂ ਹਰ ਬਾਣੀ ਸਮਾਪਤ ਕਰਨ ਦੀ ਇਜਾਜ਼ਤ ਚਾਹੁੰਦਾ ਹਾਂ। ਔਰ ਜੇਕਰ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤਾਂ ਮੈਂ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹੁਣ ਮੈਂ ਬੇਨਤੀ ਕਰਦਾ ਵੀਰ ਜਗਦੀਸ਼ ਸਿੰਘ ਜਲੰਧਰ ਤੋਂ ਆਏ, ਲੁਧਿਆਣੇ ਤੋਂ ਆਏ ਹੋਏ ਨੇ, ਥੋੜ੍ਹੀ ਦੇਰ ਵਾਸਤੇ ਸੱਚੇ ਪਾਤਸ਼ਾਹ ਦੀ ਉਸਤਤ ਵਾਸਤੇ।